चलेगी जिस तरफ शमशीर मेरी, वहीं अंधेर होता।
ਔਰ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਇਸ ਇਲਾਕੇ ਦੀ ਸ਼ਾਨ ਐਮਐਲਏ, ਉਹਨਾਂ ਦਾ। ਔਰ ਜਿੰਨੇ ਕਦਮ ਵੀ ਚੱਲ ਕੇ ਹੀ ਤੁਸੀਂ ਅੱਜ ਦੁਸਹਿਰੇ ਔਰ
ਲਾਲ ਕਟਾਰੀ ਲਾਤੀ ਤੇ ਮੇਰਾ ਜ਼ਰੂਰ
ਹਾਂਜੀ, ਐਮਐਲਏ ਸਾਹਿਬ, ਅੱਜ ਪਹੁੰਚੇ ਹੋ ਦੁਸਹਿਰੇ ਤੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਸਮੂਹ ਸੰਗਤ ਨੇ ਰਲ ਮਿਲ ਕੇ ਦੁਸਹਿਰਾ ਹਰ ਸਾਲ ਮਨਾਇਆ ਜਾਂਦਾ, ਐਤਕੀ ਵੀ ਮਨਾਇਆ ਗਿਆ। ਤੇ ਦੇਖੋ, ਦੁਸਹਿਰੇ ਦੀ ਬਹੁਤ ਇੰਪੋਰਟੈਂਸ ਹੈ ਆਪਣੇ ਜੀਵਨ ਦੇ ਵਿੱਚ। ਰਮਾਇਣ ਦੇ ਵਿੱਚ ਜੋ ਕੁਝ ਹੋਇਆ, ਉਹਦੇ ਰਾਹੀਂ ਅੱਜ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੰਦੇਸ਼ਾ ਦਿੰਦੇ ਹਾਂ ਵੀ ਕਿਵੇਂ ਭਗਵਾਨ ਰਾਮਚੰਦਰ ਜੀ, ਸੀਤਾ ਜੀ, ਲਕਸ਼ਮਣ ਜੀ, ਹਨੂਮਾਨ ਜੀ ਨੇ ਜੀਵਨ ਦੇ ਵਿੱਚ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੀ ਤੇ ਪਰਿਵਾਰਾਂ ਨੂੰ ਤੇ ਸਮਾਜ ਨੂੰ ਅੱਗੇ ਤੋਰਨ ਦੇ ਲਈ ਸਾਨੂੰ ਬੜਾ ਕੁਝ ਸਿੱਖਣ ਦੀ ਲੋੜ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ, ਇੱਕ ਮਿੰਟ, ਅਸੀਂ ਭਗਵਾਨ ਰਾਮਚੰਦਰ ਜੀ ਦੇ ਚੱਲੇ ਹੋਏ ਰਾਹਾਂ ਤੇ ਚੱਲੀਏ।
ਤੇ ਸਾਰੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਜਿਹੜਾ ਤਿਉਹਾਰ ਆ, ਇਹ ਬੁਰਾਈ ਤੇ ਜਿਹੜੀ ਅੱਛਾਈ ਦੀ ਜਿੱਤ ਆ, ਉਹਦੇ ਉੱਤੇ ਆ ਜੀ। ਇਸੇ ਤਹਿਤ ਹੀ ਆਪਾਂ ਇਹ ਦੱਸਦੇ ਹਾਂ ਕਿ ਜਿਵੇਂ ਜਿਹੜੇ ਚੰਗੇ ਕੰਮ ਕਰਨ ਵਾਲੇ ਇਨਸਾਨ ਆ, ਉਹਨਾਂ ਦੀ ਹਮੇਸ਼ਾ ਜਿੱਤ ਹੁੰਦੀ ਆ। ਤੇ ਹੰਕਾਰ ਜਿਹੜਾ, ਅੱਜ ਦੇ ਤਰੀਕ ਵਿੱਚ ਵੀ ਕਈ ਏਦਾਂ ਦੇ ਹੰਕਾਰੇ ਆਦਮੀ ਆ, ਜਿਨ੍ਹਾਂ ਨੂੰ ਰਾਵਣ ਵਾਂਗੂ ਹੰਕਾਰ ਹੋ ਗਿਆ। ਇਹ ਤਿਉਹਾਰ ਉਹਦਾ ਪ੍ਰਤੀਕ ਆ ਕਿ ਜਿਹੜੀ ਬੁਰਾਈ ਦੇ ਹਮੇਸ਼ਾ ਹੰਕਾਰੇ ਬੰਦੇ ਦੀ ਹਾਰ ਹੁੰਦੀ ਹੈ।